ਦੋਸਤੋ, ਅੱਜ ਦੀ ਇਸ ਗੱਲਬਾਤ ਵਿੱਚ ਅਸੀਂ ਗੁਰਬਾਣੀ ਨਾਲ ਸੰਬੰਧਿਤ ਇੱਕ ਅਜਿਹੀ ਵਿਚਾਰ ਚਰਚਾ ਕਰਾਂਗੇ ਜਿਸ ਦਾ ਸੰਬੰਧ ਸਿਰਫ ਸਿੱਖਾਂ ਨਾਲ ਨਹੀਂ, ਸਿੱਖ ਹੋਣ ਨਾਲ ਨਹੀਂ, ਸਗੋਂ ਪੂਰੇ ਬ੍ਰਹਿਮੰਡ ਨਾਲ ਹੈ। ਤਾਂ ਸਾਡਾ ਵਿਸ਼ਾ ਹੈ, ਕੀ ਕੋਈ ਸਿੱਖ ਸੋਚ ਹੋ ਸਕਦੀ ਹੈ? ਕੀ ਸਿੱਖੀ ਇੱਕ ਜੀਵਨ ਜਾਚ ਹੈ? ਰਹੁ ਰੀਤ, ਮਰਿਆਦਾ, ਪਹਿਰਾਵਾ, ਪਾਠ ਪੂਜਾ, ਵਿਸ਼ਵਾਸ, ਸਮਾਜਿਕ ਜਾਣ ਪਛਾਣ, ਨਿਤਨੇਮ, ਸਿੱਖੀ ਕੀ ਹੈ? ਸਿੱਖੀ ਸਿੱਖ ਸੋਚ ਹੈ, ਪਰ ਇਸ ਸੋਚ ਦਾ ਸਰੂਪ ਕੀ ਹੈ? ਅਸੀਂ ਗੁਰਬਾਣੀ ਨੂੰ ਪੜ੍ਹਦੇ ਹਾਂ, ਪਾਠ ਕਰਦੇ ਹਾਂ, ਨਿਤਨੇਮ ਵੀ ਸਮਝ ਨਾ ਆਵੇ ਤਾਂ ਸਟੀਕਾਂ ਨੂੰ ਫਰੋਲਦੇ ਹਾਂ, ਸ਼ਬਦਾਂ ਦੇ ਅਰਥ ਨਾ ਕਰਕੇ ਅਨਰਥ ਕਰ ਜਾਂਦੇ ਹਾਂ। ਕੀ ਇਹੋ ਸਿੱਖੀ ਹੈ? ਕੀ ਸਿੱਖ ਇਤਿਹਾਸ ਹੀ ਸਿੱਖੀ ਹੈ? ਕੀ ਸਿੱਖੀ ਕਿਸੇ ਪਰੰਪਰਾ ਦਾ ਨਾਂ ਹੈ? ਕੀ ਗੁਰਦੁਆਰਿਆਂ ਵਿੱਚ ਜਾਣ ਦਾ ਨਾਂ ਸਿੱਖੀ ਹੈ? ਇਹ ਬਹੁਤ ਸਾਰੇ ਅਜਿਹੇ ਸਵਾਲ ਨੇ ਜਿਹੜੇ ਅੱਜ ਤਾਂ ਬੇਲੋੜੇ ਜਾਪਦੇ ਨੇ, ਪਰ ਸਾਨੂੰ ਯਕੀਨ ਹੈ ਕਿ ਸਮਾਂ ਪਾ ਕੇ ਇਹ ਸਾਡੇ ਵਾਸਤੇ ਆਉਣ ਵਾਲੀਆਂ ਪੁਸ਼ਤਾਂ ਵਿੱਚ ਬਹੁਤ ਸਾਰੇ ਪ੍ਰਸ਼ਨ ਚਿੰਨ੍ਹ ਖੜ੍ਹੇ ਕਰ ਦੇਣਗੇ। ਨਿਤ ਬਦਲਦੇ ਹਾਲਾਤ ਵਿੱਚ ਕਿਤੇ ਇਹ ਗੁਆਚ ਨਾ ਜਾਵੇ, ਇਹ ਸਿੱਖੀ ਸਾਡੇ ਹੱਥਾਂ ਚੋਂ ਤਿਲਕ ਹੀ ਨਾ ਜਾਵੇ, ਕਿਤੇ ਸਿੱਖ ਹੁੰਦੇ ਹੋਏ ਵੀ ਸਾਡੇ ਕੋਲੋਂ ਸਿੱਖੀ ਚਲੀ ਨਾ ਜਾਵੇ। ਤਾਂ ਇਹ ਬਹੁਤ ਸਾਰੇ ਅਜਿਹੇ ਖਦਸ਼ੇ ਹਨ ਜਿਨ੍ਹਾਂ ਨੂੰ ਅੱਜ ਐਡਰੈਸ ਕਰਨ ਦੀ ਲੋੜ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਵਿੱਚ ਇਹ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰ ਦੇਣਗੇ। ਸਿੱਖੀ ਦੀ ਜਿਹੜੀ ਵੀ ਸਮਝ ਸਾਡੇ ਆਲੇ ਦੁਆਲੇ ਵਿੱਚ ਮੌਜੂਦ ਹੈ, ਕੀ ਇਹ ਜਿਉਂਦੀ ਰਹਿ ਸਕੇਗੀ ਆਉਣ ਵਾਲੇ ਯੁੱਗ ਵਿੱਚ? ਅੱਜ ਸਿੱਖੀ ਬਹੁਤਾ ਕਰਕੇ ਬਾਹਰੀ ਦਿਖਾਵਾ ਬਣ ਕੇ ਰਹਿ ਗਈ ਹੈ। ਗਾਤਰਿਆਂ ਦਾ ਮੇਚਾ ਮਿਣਿਆ ਜਾ ਰਿਹਾ ਹੈ, ਕਛਹਿਰਿਆਂ ਦਾ ਆਕਾਰ ਦੇਖਿਆ ਜਾ ਰਿਹਾ ਹੈ, ਪਹਿਰਾਵਿਆਂ ਵਿੱਚ ਤਸੀ ਤੇ ਫਸੀ ਸਿੱਖੀ ਆਮ ਦੇਖੀ ਜਾ ਸਕਦੀ ਹੈ।
ਇਸ ਦੇ ਕੋਈ ਵੀ ਰੂਪ ਸਰੂਪ ਦੀ ਸ਼ਾਹਦੀ ਗੁਰਬਾਣੀ ਚੋਂ ਨਹੀਂ ਮਿਲਦੀ। ਇਤਿਹਾਸ ਦਾ ਸੱਚ ਹੈ, 18ਵੀਂ ਸਦੀ ਵਿੱਚ ਮਿਸਲਾਂ ਦੇ ਸਮੇਂ ਸਿੱਖੀ ਲੜਾਕੂ ਯੋਧਿਆਂ ਦੇ ਰੂਪ ਵਿੱਚ ਖੜ੍ਹੀ ਹੋਈ, ਹਥਿਆਰਾਂ ਨਾਲ ਲੈਸ। ਪਰ ਕੀ ਸਿੱਖੀ ਹਥਿਆਰਾਂ ਤੇ ਸ਼ਸਤਰਾਂ ਦਾ ਰੂਪ ਸਰੂਪ ਹੈ? ਜਿਹੜੇ ਹਥਿਆਰ ਤੇ ਸ਼ਸਤਰ ਅੱਜ ਫੜ ਕੇ ਅਸੀਂ ਆਪਣੇ ਪੁਰਖਿਆਂ ਦੇ ਵਾਰਸ ਬਣ ਕੇ ਪੇਸ਼ ਹੋ ਰਹੇ ਹਾਂ, ਕੀ ਇਸ ਦੀ ਗਵਾਹੀ ਕਿਤੇ ਗੁਰਬਾਣੀ ਚੋਂ ਮਿਲਦੀ ਹੈ? ਜੇ ਨਹੀਂ, ਤਾਂ ਫਿਰ ਸਿੱਖੀ ਕੀ ਹੈ? ਨਿਤਨੇਮ ਦੀਆਂ ਬਾਣੀਆਂ ਉੱਪਰ ਖਹਿਬੜਨਾ ਵੀ ਸਿੱਖੀ ਨਹੀਂ। ਆਸਤਕ ਨਾਸਤਕ ਦਾ ਰੌਲਾ ਹੀ ਨਹੀਂ ਰਹਿ ਜਾਂਦਾ ਇਸ ਵਿੱਚ। ਜਪ ਦੀ ਬਾਣੀ ਵਿੱਚ ਰਵਾਇਤੀ ਪਰਮਾਤਮਾ ਦਾ ਨਾਂ ਕਿਤੇ ਨਹੀਂ, ਫਿਰ ਭਗਤੀ ਕਿਸ ਗੱਲ ਦੀ? ਧਿਆਨ ਲਗਾਉਣ ਵਾਲੀ ਰਵਾਇਤ ਨੂੰ ਗੁਰੂ ਸਾਹਿਬ ਨੇ ਕਿਤੇ ਹਮਾਇਤ ਨਹੀਂ ਦਿੱਤੀ। ਧਿਆਨ ਲਗਾਉਣ ਦੇ ਅਰਥ ਹੀ ਬਦਲ ਦਿੱਤੇ ਭਾਈ ਗੁਰਦਾਸ ਨੇ, ਜਦੋਂ ਉਹਨਾਂ ਲਿਖਿਆ ਕਿ ਬਾਬਾ ਦੇਖੇ ਧਿਆਨ ਧਰ। ਇੱਥੇ ਧਿਆਨ ਧਰ ਦਾ ਮਤਲਬ ਹੈ ਵਿਚਾਰ ਕਰਨਾ ਹੈ, ਕਿਸੇ ਇੱਕ ਮੁੱਦੇ ਉੱਤੇ ਗੰਭੀਰ ਵਿਚਾਰ ਕਰਨਾ ਧਿਆਨ ਧਰਨਾ ਹੈ। ਸਿੱਖੀ ਦਾ ਮੂਲ ਸਰੋਤ ਗੁਰਬਾਣੀ ਹੈ, ਇਸ ਤੋਂ ਅਸੀਂ ਇਨਕਾਰ ਨਹੀਂ ਕਰਦੇ। ਸਿੱਖੀ ਜੋ ਇੱਕ ਵਿਚਾਰ ਦਾ ਨਾਂ ਹੈ, ਇਹ ਵਿਚਾਰ ਦਾ ਮੂਲ ਸਰੋਤ ਵੀ ਗੁਰਬਾਣੀ ਹੀ ਹੈ। ਇਹ ਇੱਕ ਅਜਿਹਾ ਦ੍ਰਿਸ਼ਟੀਕੋਣ ਹੈ ਜਿਸ ਦੀ ਸਮਝ ਆਉਣ ਤੇ ਤੁਹਾਡੇ ਸੋਚਣ ਤੇ ਸਮਝਣ ਦਾ ਨਜ਼ਰੀਆ ਬਦਲ ਸਕਦਾ ਹੈ। ਮਤਲਬ ਜਿਸ ਨੇ ਇਸ ਦਾ ਭੇਤ ਪਾ ਲਿਆ, ਉਹ ਬਦਲ ਗਿਆ ਪੂਰੀ ਤਰ੍ਹਾਂ। ਅੱਜ ਉਸੇ ਦ੍ਰਿਸ਼ਟੀਕੋਣ ਦੀ ਗੱਲ ਅਸੀਂ ਇੱਥੇ ਕਰਨਾ ਚਾਹੁੰਦੇ ਹਾਂ। ਕੀ ਕਿਸੇ ਅਜਿਹੇ ਦ੍ਰਿਸ਼ਟੀਕੋਣ ਦੀ ਗੁੰਜਾਇਸ਼ ਹੈ? ਕੀ ਇਸ ਦੀ ਕਲਪਨਾ ਜਾਂ ਪਰਿਕਲਪਨਾ ਕੀਤੀ ਜਾ ਸਕਦੀ ਹੈ? ਕੀ ਗੁਰਬਾਣੀ ਵਿੱਚ ਸਾਡੇ ਕੋਲ ਇਸ ਨੂੰ ਕਿਆਸਣ ਦਾ ਕੋਈ ਕਾਰਨ ਮੌਜੂਦ ਹੈ? ਜਦੋਂ ਇਸ ਦਾ ਭੇਤ ਪਾਉਣਾ ਚਾਹਿਆ ਤਾਂ ਸਾਡੀ ਖੋਜ ਨਾਨਕ ਨਾਮ ਉੱਪਰ ਜਾ ਕੇ ਅਟਕ ਗਈ। 1430 ਪੰਨਿਆਂ ਦੇ ਆਖਰੀ ਹਿੱਸੇ ਵਿੱਚ ਮੁੰਦਾਵਨੀ ਦੀ ਮੋਹਰ ਵਿੱਚ ਇਹ ਨਾਨਕ ਨਾਮ ਸ਼ਬਦ ਆਏ ਹਨ। ਨਾਨਕ ਨਾਮ ਮਿਲੈ ਤਾਂ ਜੀਵਾਂ, ਤਨ ਮਨ ਥੀਵੈ ਹਰਿਆ। ਭਾਵ ਕਿਸੇ ਅਜਿਹੀ ਚੀਜ਼ ਦੀ ਸਮਝ ਜਿਸ ਨਾਲ ਤਨ ਤੇ ਮਨ ਥੀਵੇ। ਥੀਵਣਾ ਦਾ ਮਤਲਬ ਹੈ ਥਰਾਈਵ ਹੋਣਾ। ਥਰਾਈਵ ਅੰਗਰੇਜ਼ੀ ਭਾਸ਼ਾ ਦਾ ਸ਼ਬਦ ਹੈ। ਜੋ ਅੰਗਰੇਜ਼ੀ ਵਿੱਚ ਥਰਾਈਵ ਹੈ, ਪੰਜਾਬੀ ਵਿੱਚ ਉਹ ਥੀਵੇ ਹੈ।
ਥੀਵੇ ਦਾ ਮਤਲਬ ਉਸ ਵਿੱਚ ਵਾਧਾ ਹੋਣਾ ਹੈ। ਉਹ ਆਨੰਦ ਦੀ ਸਥਿਤੀ ਵਿੱਚ ਚਲਾ ਜਾਂਦਾ ਹੈ। ਥੀਵਣਾ ਦਾ ਮਤਲਬ ਹੈ ਤਨ ਤੇ ਤਨ ਦੀਆਂ ਸਮੱਸਿਆਵਾਂ ਖਤਮ ਹੋ ਜਾਣਾ, ਮਨ ਦਾ ਕਲਹ ਖਤਮ ਹੋ ਜਾਏ। ਹਰਿਆ ਦਾ ਭਾਵ ਹੈ ਵਾਧਾ, ਮੌਲਣਾ, ਤਨ ਤੇ ਮਨ ਆਪਣੇ ਰਾਹ ਤੇ ਅੱਗੇ ਵਧਣ। ਅਜਿਹੀ ਸਮਝ ਨਾਨਕ ਨਾਮ ਹੈ। ਇਹ ਨਾਨਕ ਨਾਮ ਅਰਦਾਸ ਵਿੱਚ ਆਉਂਦਾ ਹੈ, ਜਿੱਥੇ ਇਸ ਦੇ ਭਾਣੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾਂਦੀ ਹੈ। ਸ਼ਬਦਾਂ ਨੂੰ ਸਮਝਣਾ ਹੀ ਇਸ ਦੇ ਭੇਤ ਨੂੰ ਜਾਣਨਾ ਹੈ। ਨਾਨਕ ਨਾਮ ਜੀਵਨ ਦਾ ਦ੍ਰਿਸ਼ਟੀਕੋਣ ਹੈ, ਜਿਸ ਰਾਹੀਂ ਪੂਰੇ ਬ੍ਰਹਿਮੰਡ ਨੂੰ ਜਾਣਿਆ ਸਮਝਿਆ ਜਾਣਾ ਹੈ। ਗੁਰਬਾਣੀ ਬ੍ਰਹਮ ਕੇ ਗੀਤ ਹੈ, ਬ੍ਰਹਿਮੰਡ ਦੇ ਸਿਸਟਮ ਦੀ ਗੱਲ ਹੈ। ਨਾਨਕ ਨਾਮ ਦੀ ਸਮਝ ਤੋਂ ਬਾਅਦ ਪੂਰੇ ਬ੍ਰਹਿਮੰਡ ਦੀ ਸਮਝ ਦਾ ਆ ਜਾਣਾ ਲਾਜ਼ਮੀ ਹੈ। ਫਿਰ ਇਸ ਦੇ ਸਾਰੇ ਭੇਤ ਉਜਾਗਰ ਹੋ ਜਾਣੇ ਨੇ। ਬ੍ਰਹਿਮੰਡ ਦੇ ਜਿਸ ਸਿਸਟਮ ਦੀ ਗੱਲ ਹੁੰਦੀ ਹੈ, ਉਸ ਦੇ ਸਦਾ ਜੀਵੰਤ ਰਹਿਣ ਦੀ ਕਾਮਨਾ ਕਰ ਸਕਣਾ ਹੀ ਸਿੱਖੀ ਹੈ। ਸਿੱਖ ਉਸ ਪੂਰੇ ਸਿਸਟਮ ਨੂੰ ਰਿਸਪੌਂਸਿਵ ਹੋਣ ਦੀ ਦੁਆ ਕਰਦਾ ਹੈ, ਅਰਦਾਸ ਕਰਦਾ ਹੈ ਕਿ ਇਹ ਸਿਸਟਮ ਰਿਸਪੌਂਸਿਵ ਰਹੇ, ਖਤਮ ਨਾ ਹੋਵੇ, ਇਹ ਕਿਤੇ ਡੈੱਡ ਨਾ ਹੋ ਜਾਏ। ਨਾਨਕ ਨਾਮ ਦੇ ਦ੍ਰਿਸ਼ਟੀਕੋਣ ਦੀ ਪਹਿਲੀ ਸਮਝ ਸਾਨੂੰ ਇੱਕ ਓੰਕਾਰ ਤੋਂ ਮਿਲਦੀ ਹੈ। ਮਤਲਬ ਪੂਰੇ ਬ੍ਰਹਿਮੰਡ ਨੂੰ ਗਤੀ ਵਿੱਚ ਰੱਖਣ ਵਾਲਾ ਜੇ ਕੋਈ ਸਿਸਟਮ ਹੈ ਤਾਂ ਉਹ ਇੱਕੋ ਹੀ ਹੈ, ਕੋਈ ਦੋ ਨਹੀਂ। ਕਿਤੇ ਅਜਿਹਾ ਨਹੀਂ ਕਿ ਇਸ ਬ੍ਰਹਿਮੰਡ ਵਿੱਚ ਇੱਕ ਵਰਤਾਰਾ ਹੈ ਤੇ ਦੂਸਰੇ ਵਿੱਚ ਦੂਜਾ। ਨਹੀਂ, ਇੱਕੋ ਹੀ ਹੈ ਪੂਰਾ ਸਿਸਟਮ। ਇਹ ਸਿਸਟਮ ਆਪਣੀ ਲਗਾਤਾਰਤਾ ਵਿੱਚ ਹੈ। ਸਿਸਟਮ ਲਗਾਤਾਰਤਾ ਵਿੱਚ ਹੈ ਤਾਂ ਅਜੂਨੀ ਹੈ, ਅਕਾਲ ਮੂਰਤ ਹੈ, ਸਮੇਂ ਦੇ ਆਰ ਪਾਰ ਹੈ ਤੇ ਮੌਜੂਦ ਹੈ ਹਰ ਥਾਂ। ਸਵੈਭੰਗ ਹੈ, ਆਪਣੇ ਆਪ ਵਿੱਚ ਸਥਾਪਿਤ ਹੈ ਤੇ ਇਸ ਦੀ ਸਥਾਪਤੀ ਦਾ ਭੇਤ ਸੱਚ ਹੈ। ਇੱਕ ਅਜਿਹਾ ਨਿਯਮ ਜਾਂ ਵਰਤਾਰਾ ਜੋ ਕਾਰਨ ਤੇ ਘਟਨਾ ਦੇ ਰੂਪ ਵਿੱਚ ਸਮਝਿਆ ਜਾ ਸਕਦਾ ਹੈ, ਜਿਸ ਦੇ ਕਾਰਨ ਹੀ ਸਾਰਾ ਬ੍ਰਹਿਮੰਡ ਵਾਕਿਆ ਹੈ। ਉਸ ਦੀ ਸਮਝ ਹੀ ਸੱਤ ਦਾ ਨਾਮ ਹੈ। ਇਹੋ ਸਮਝ ਹੀ ਤੁਹਾਡਾ ਦ੍ਰਿਸ਼ਟੀਕੋਣ ਹੈ। ਮਨੁੱਖ ਨੂੰ ਆਪਣੇ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਖੁਦ ਹੀ ਹੱਲ ਕਰਨੀਆਂ ਪੈਂਦੀਆਂ ਨੇ। ਵਾਹ ਲੱਗਦੀ ਮੁਸੀਬਤ ਵੇਲੇ ਉਸ ਦੀ ਸਹਾਇਤਾ ਕਰਨ ਲਈ ਕੋਈ ਵੀ ਤਿਆਰ ਨਹੀਂ ਹੁੰਦਾ। ਹਰੇਕ ਦੀਆਂ ਸਮੱਸਿਆਵਾਂ ਉਸ ਦੀਆਂ ਆਪਣੀਆਂ ਹਨ। ਸਮਾਜਿਕ ਤੌਰ ਤੇ ਜੇ ਕੋਈ ਉਸ ਮਦਦ ਕਰਦਾ ਵੀ ਹੈ ਤਾਂ ਬਹੁਤੀ ਵਾਰੀ ਇਹ ਪ੍ਰਬੰਧ ਅਸਥਾਈ ਹੁੰਦਾ ਹੈ। ਹਰੇਕ ਮੁਸ਼ਕਲ ਤੇ ਔਕੜ ਮੁਸੀਬਤ ਦਾ ਹੱਲ ਉਸ ਦੇ ਕਾਰਨਾਂ ਵਿੱਚ ਪਿਆ ਹੁੰਦਾ ਹੈ। ਇੱਕ ਛੋਟੀ ਜਿਹੀ ਗਲਤੀ ਮਨੁੱਖ ਨੂੰ ਉਸ ਮੁਸੀਬਤ ਵਿੱਚ ਫਸਾ ਦਿੰਦੀ ਹੈ ਜਿਸ ਚੋਂ ਬਾਹਰ ਨਿਕਲਣ ਦਾ ਰਸਤਾ ਹਰੇਕ ਨੂੰ ਆਪਣੇ ਢੰਗ ਨਾਲ ਹੀ ਲੱਭਣਾ ਪੈਂਦਾ ਹੈ। ਬਹੁਤੀ ਵਾਰੀ ਇਹ ਹੱਲ ਕੁਦਰਤ ਦੇ ਸਿਸਟਮ ਦੇ ਅਨੁਕੂਲ ਨਹੀਂ ਹੁੰਦਾ। ਗੁਰਬਾਣੀ ਜਾਂ ਸਿੱਖੀ ਜਾਂ ਸਿੱਖ ਨਜ਼ਰੀਆ, ਜਿਸ ਨੂੰ ਅਸੀਂ ਅੱਜ ਵਿਚਾਰ ਰਹੇ ਹਾਂ, ਸਾਨੂੰ ਕੁਦਰਤ ਦੇ ਸਿਸਟਮ ਨਾਲ ਜੁੜ ਕੇ ਜੀਣ ਦਾ ਮਾਰਗ ਦਰਸਾਉਂਦੀ ਹੈ। ਕੁਦਰਤ ਦੇ ਸਾਰੇ ਸਿਸਟਮ ਨੂੰ ਹੀ ਏਕੰਕਾਰ ਆਖਿਆ ਗਿਆ ਹੈ। ਇਹ ਏਕੰਕਾਰ ਇੱਕ ਹੀ ਹੈ, ਹਰੇਕ ਲਈ, ਹਰੇਕ ਨਾਲ ਇੱਕੋ ਜਿਹੇ ਢੰਗ ਨਾਲ ਪੇਸ਼ ਆਉਂਦਾ ਹੈ। ਇਸ ਨੂੰ ਸਮਝਣਾ ਹੀ ਗੁਰਪ੍ਰਸਾਦ ਹੈ। ਗੁਰਪ੍ਰਸਾਦ ਤੋਂ ਭਾਵ ਹੈ ਸਿਸਟਮ ਦੀ ਸਮਝ ਆ ਜਾਣਾ। ਗੁਰਪ੍ਰਸਾਦ ਤੁਹਾਡਾ ਨਿੱਜੀ ਅਨੁਭਵ ਹੈ ਤੇ ਤੁਹਾਡਾ ਬੌਧਿਕ ਸਤਰ, ਜਿੱਥੇ ਜਾ ਕੇ ਤੁਸੀਂ ਇਸ ਸਿਸਟਮ ਨੂੰ ਇਸ ਦੇ ਅਸਲ ਸਰੂਪ ਵਿੱਚ ਪਕੜਨਾ ਹੈ। ਇਹ ਸਿਸਟਮ ਜੋ ਅਕਾਲ ਮੂਰਤ ਹੈ, ਭਾਵ ਸਮੇਂ ਦੇ ਆਰ-ਪਾਰ ਮੌਜੂਦ ਹੈ, ਇਸ ਨੂੰ ਆਪਣੇ ਸਿੱਧੇ ਅਨੁਭਵ ਨਾਲ ਜਾਣਨਾ ਹੈ ਤੇ ਇਸ ਤੋਂ ਪੈਦਾ ਹੋਈ ਸਮਝ ਦੇ ਆਸਰੇ ਆਪਣੇ ਸਾਰੇ ਮਸਲੇ ਹੱਲ ਕਰਨੇ ਹਨ। ਕਰਤਾ ਪੁਰਖ ਉਸ ਸੱਚ ਦੀ ਵਿਆਖਿਆ ਹੈ। ਇਸ ਬ੍ਰਹਿਮੰਡ ਦੇ ਸਾਰੇ ਵਰਤਾਰੇ ਦਾ ਆਧਾਰ ਹੈ। ਸੱਚ ਕਾਰਨ ਤੇ ਘਟਨਾ ਵਿਚਾਲੇ ਪੀੜ੍ਹੇ ਤਾਲਮੇਲ ਨੂੰ ਦਰਸਾਉਣਾ ਹੀ ਕਰਤਾ ਦੇ ਵਰਤਾਰੇ ਦਾ ਨਿਯਮ ਸਾਧਿਆ ਜਾਣਾ ਹੈ। ਸੱਚ ਅਸਲ ਵਿੱਚ ਕਾਰਨ ਤੇ ਘਟਨਾ ਦੇ ਵਿਚਾਲੇ ਜਿਹੜਾ ਤਾਲਮੇਲ ਹੈ, ਕੋਆਰਡੀਨੇਸ਼ਨ ਹੈ, ਇਸ ਨੂੰ ਹੀ ਕਰਤਾਰ ਦਾ ਜਾਂ ਕਰਤਾ ਦੇ ਵਰਤਾਰੇ ਦਾ ਨਿਯਮ ਕਿਹਾ ਗਿਆ। ਜਦੋਂ ਸੱਚ ਦੀ ਸਮਝ ਆ ਜਾਏ ਤਾਂ ਹਰ ਮਸਲੇ ਦਾ ਹੱਲ ਮਿਲ ਜਾਂਦਾ ਹੈ। ਹਰ ਮਸਲਾ ਇੱਕ ਘਟਨਾ ਰੂਪ ਵਿੱਚ ਸਾਹਮਣੇ ਆਉਂਦਾ ਹੈ, ਜਿਸ ਦੇ ਬੀਜ ਕਿਤੇ ਹੋਰ ਮੌਜੂਦ ਨਹੀਂ ਹੁੰਦੇ, ਉਸੇ ਮਸਲੇ ਵਿੱਚ ਹੁੰਦੇ ਨੇ। ਉਹ ਜਿਨ੍ਹਾਂ ਤੋਂ ਇਹ ਮਸਲਾ ਬਣਿਆ ਹੁੰਦਾ ਹੈ, ਉਸ ਦਾ ਕਾਰਨ ਵੀ ਉਸ ਮਸਲੇ ਵਿੱਚ ਹੀ ਮੌਜੂਦ ਹੁੰਦਾ ਹੈ। ਹਰ ਮਸਲੇ ਦੀ ਜੜ੍ਹ ਉਸ ਮਸਲੇ ਵਿੱਚ ਹੀ ਪਈ ਹੁੰਦੀ ਹੈ। ਇਸ ਨੂੰ ਕਾਰਨ ਤੇ ਘਟਨਾ ਦੇ ਨਜ਼ਰੀਏ ਤੋਂ ਫੜ ਸਕਣਾ ਹੀ ਸਿੱਖੀ ਹੈ। ਸਿੱਖੀ ਦੀ ਵਿਆਖਿਆ ਜੋ ਗੁਰਬਾਣੀ ਤੋਂ ਸਮਝ ਆਉਂਦੀ ਹੈ, ਉਹ ਇਸ ਪ੍ਰਕਾਰ ਹੈ। ਮਨੁੱਖ ਆਪਣੇ ਨਿੱਜੀ ਤੇ ਸਿੱਧੇ ਤਜਰਬੇ ਤੋਂ ਸਿੱਖੇ, ਇਸ ਸਿੱਖਣ ਤੋਂ ਪੈਦਾ ਹੋਈ ਸਮਝ ਨੂੰ ਆਬਜੈਕਟਿਵ ਗਿਆਨ ਵਿੱਚ ਬਦਲੇ, ਫਿਰ ਇਸ ਦੀ ਅਗਵਾਈ ਵਿੱਚ ਆਪਣੇ ਸਾਰੇ ਫੈਸਲੇ ਕਰੇ। ਸਚੇਤ ਤੇ ਸੁਚੇਤ ਰੂਪ ਵਿੱਚ ਸੋਚ ਸਮਝ ਕੇ ਫੈਸਲੇ ਕਰ ਸਕਣਾ ਤੇ ਫਿਰ ਉਹਨਾਂ ਪ੍ਰਤੀ ਜ਼ਿੰਮੇਵਾਰ ਰਹਿਣਾ, ਮਤਲਬ ਉਸ ਦੇ ਫਲ ਨੂੰ ਭੁਗਤਣ ਤੇ ਭੋਗਣ ਲਈ ਤਿਆਰ ਰਹਿਣਾ, ਸ਼ਿਕਾਇਤ ਨਾ ਕਰਨਾ, ਇਸ ਫਲ ਨੂੰ ਕਰਤਾ ਦਾ ਨਿਯਮ ਭਾਵ ਭਾਣਾ ਮੰਨ ਕੇ ਪ੍ਰਵਾਨ ਕਰਨਾ, ਅੱਗੇ ਤੋਂ ਆਪਣੇ ਆਪ ਨੂੰ ਸੋਧਣ ਤੇ ਸਹੀ ਰਸਤੇ ਉੱਪਰ ਤੁਰਨ ਲਈ ਤਿਆਰ ਰਹਿਣਾ।
ਸਿੱਖਣਾ, ਫਿਰ ਲਗਾਤਾਰ ਸਿੱਖਦੇ ਰਹਿਣਾ, ਇਹੋ ਸਿੱਖੀ ਹੈ। ਕਰਤਾ ਦਾ ਨਿਯਮ ਜੋ ਸੱਚ ਨਾਮ ਹੈ, ਉਸ ਨੂੰ ਸਮਝਣ ਤੇ ਉਸ ਦੇ ਅਨੁਸਾਰ ਚੱਲਣ ਨੂੰ ਹੀ ਸਚਿਆਰਾ ਕਿਹਾ ਗਿਆ ਹੈ। ਸੰਕੇਤ ਰੂਪ ਵਿੱਚ ਗੁਰਬਾਣੀ ਇਸ ਸਮਝ ਨਾਲ ਓਤ-ਪੋਤ ਹੈ। ਗੁਰਬਾਣੀ ਦੇ ਹਰ ਸ਼ਬਦ ਵਿੱਚ, ਹਰ ਪੰਕਤੀ ਵਿੱਚ, ਹਰ ਬਾਣੀ ਵਿੱਚ ਸਾਨੂੰ ਇਹੋ ਸਮਝ ਮਿਲਦੀ ਹੈ। ਹਰ ਥਾਂ ਸੱਚ ਨੂੰ ਸਮਝਣ, ਸੱਚ ਨੂੰ ਪ੍ਰਵਾਨ ਕਰਨ, ਸੱਚ ਦੇ ਅਨੁਸਾਰ ਚੱਲਣ ਦੀ ਹਦਾਇਤ ਮਿਲਦੀ ਹੈ। ਪਵਨ ਗੁਰੂ ਪਾਣੀ ਪਿਤਾ, ਇਹ ਸ਼ਲੋਕ ਜੋ ਜਪ ਦੇ ਆਖਰ ਵਿੱਚ ਆਉਂਦਾ ਹੈ, ਇਸ ਸ਼ਲੋਕ ਵਿੱਚ ਚੰਗੇ ਤੇ ਮੰਦੇ ਕੰਮਾਂ ਲਈ ਭੁਗਤਣ ਦਾ ਆਦੇਸ਼ ਮਿਲਦਾ ਹੈ। ਗੁਰਬਾਣੀ ਵਿੱਚ ਕਰਤਾ ਦਾ ਵਰਤਾਰਾ ਪਾਰ ਬ੍ਰਹਮ ਹੈ, ਭਾਵ ਬ੍ਰਹਮੰਡ ਦੇ ਆਰ-ਪਾਰ ਦਾ ਵਰਤਾਰਾ ਹੈ। ਅਕਾਲ ਹੈ, ਭਾਵ ਸਮੇਂ ਤੇ ਸਥਾਨ ਦੇ ਆਰ-ਪਾਰ ਸੋਚ ਸਕਣਾ। ਇਹ ਮੂਲ ਰੂਪ ਵਿੱਚ ਵਿਗਿਆਨ ਦਾ ਵਿਸ਼ਾ ਹੈ, ਪਰ ਗੁਰਬਾਣੀ ਦਾ ਵਿਸ਼ਾ ਵੀ ਇਹੋ ਹੀ ਹੈ। ਵਿਗਿਆਨ ਪੜ੍ਹ ਕੇ ਨਾ ਮੰਨਣਾ ਕਿਸੇ ਲਈ ਸਹੀ ਹੋ ਸਕਦਾ ਹੈ, ਪਰ ਸਿੱਖੀ ਤਾਂ ਸਮਝ ਕੇ ਮੰਨਣ ਉੱਪਰ ਜ਼ੋਰ ਦਿੰਦੀ ਹੈ। ਇਹੋ ਸਮਝ ਹੀ ਨਾਨਕ ਨਾਮ ਹੈ। ਇਸ ਤੋਂ ਵੱਧ ਵਿਗਿਆਨਕ ਪਹੁੰਚ ਕੋਈ ਹੋਰ ਨਹੀਂ ਹੋ ਸਕਦੀ। ਸਿਰਫ ਅਨੁਭਵ ਆਪੋ ਆਪਣਾ ਹੈ, ਪਰ ਸਮਝ ਆਬਜੈਕਟਿਵ ਹੈ। ਆਪੋ ਆਪਣੇ ਅਨੁਭਵ ਚੋਂ ਸਮਝ ਨੂੰ ਸਥਾਪਿਤ ਕਰ ਸਕਣਾ, ਇਹ ਸਿੱਖੀ ਹੈ। ਇਸ ਵਿੱਚ ਮੇਰਾ ਤੇਰਾ ਕੁਝ ਨਹੀਂ, ਕਿਸੇ ਵਿਅਕਤੀ ਵਿਸ਼ੇਸ਼ ਦਾ ਕੋਈ ਰੋਲ ਨਹੀਂ, ਇਤਿਹਾਸ ਤੋਂ ਵੀ ਉੱਪਰ ਹੈ। ਇਹ ਸਿੱਖੀ ਇਤਿਹਾਸ ਦੇ ਵੀ ਆਰ-ਪਾਰ ਜਾਂਦੀ ਹੈ। ਸੋ ਇਤਿਹਾਸ ਤੇ ਵਿਅਕਤੀ ਦੋਵੇਂ ਇਸ ਦੇ ਸਾਹਮਣੇ ਬੌਣੇ ਹਨ, ਇਹਨਾਂ ਦਾ ਕੋਈ ਮਹੱਤਵ ਨਹੀਂ। ਇਹੀ ਕਾਰਨ ਹੈ ਕਿ ਸਾਰੀ ਗੁਰਬਾਣੀ ਵਿੱਚ ਕਿਸੇ ਗੁਰੂ ਸਾਹਿਬਾਨ ਦਾ ਨਾਮ ਨਹੀਂ ਹੈ, ਸਿਰਫ ਮਹੱਲਾ ਹੈ ਤੇ ਨਾਨਕ ਨਾਮ ਦੀ ਮੋਹਰ ਹੈ। ਪੂਰੀ ਗੁਰਬਾਣੀ ਵਿੱਚ ਇਤਿਹਾਸਕ ਘਟਨਾਵਾਂ ਦਾ ਵੇਰਵਾ ਸਿਰਫ ਇੱਕ ਹਵਾਲੇ ਵਜੋਂ ਹੈ, ਲੇਕਿਨ ਇਤਿਹਾਸਕ ਘਟਨਾਵਾਂ ਨੂੰ ਦਰਸਾਇਆ ਨਹੀਂ ਗਿਆ, ਸਿਵਾਏ ਭਗਤ ਬਾਣੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਕੁਝ ਸ਼ਬਦਾਂ ਤੋਂ। ਬਾਕੀ ਹੋਰ ਕਿਤੇ ਵੀ ਸਾਨੂੰ ਇਤਿਹਾਸ ਦਾ ਕੋਈ ਹਵਾਲਾ ਨਹੀਂ ਮਿਲਦਾ ਕਿ ਇਤਿਹਾਸ ਕਦੇ ਸੱਚ ਦੇ ਸਾਹਮਣੇ ਵੱਡਾ ਹੋ ਸਕੇ, ਸੱਚ ਦੇ ਸਾਹਮਣੇ ਸਥਾਪਿਤ ਕੀਤਾ ਜਾ ਸਕੇ। ਇਤਿਹਾਸ ਦੀ ਸਾਰੀ ਸਟੱਡੀ, ਇਤਿਹਾਸ ਦਾ ਸਾਰਾ ਅਧਿਐਨ ਸਾਨੂੰ ਇਸ ਕਾਰਨ ਤੇ ਘਟਨਾ ਦੇ ਸੰਬੰਧਾਂ ਨੂੰ ਤਲਾਸ਼ਣ, ਲੱਭਣ ਦਾ ਨਿਰਦੇਸ਼ ਦਿੰਦਾ ਹੈ। ਇਤਿਹਾਸ ਦਾ ਮਹੱਤਵ ਇਸ ਲਈ ਹੈ ਕਿ ਅਸੀਂ ਸਮਝੀਏ ਕਿ ਘਟਨਾਵਾਂ ਜਿਹੜੀਆਂ ਵਾਪਰੀਆਂ, ਉਹਨਾਂ ਦੇ ਵੀ ਕਾਰਨ ਸਨ। ਉਹਨਾਂ ਘਟਨਾਵਾਂ ਤੇ ਕਾਰਨਾਂ ਦਾ ਆਪੋ ਵਿੱਚ ਸੰਬੰਧ ਸੀ। ਜਿਸ ਨੂੰ ਸਿੱਖੀ ਦੀ ਇਹ ਸਮਝ ਆ ਗਈ, ਉਹ ਇਤਿਹਾਸ ਤੇ ਵਿਅਕਤੀਆਂ ਦੇ ਆਰ-ਪਾਰ ਦੇਖ ਸਕਣ ਦੇ ਯੋਗ ਹੋ ਗਿਆ। ਇਸ ਵਿੱਚ ਆਸਤਿਕ ਨਾਸਤਿਕ ਦਾ ਕੋਈ ਮਤਲਬ ਨਹੀਂ ਰਹਿ ਜਾਂਦਾ। ਗੁਰਬਾਣੀ ਨਾ ਆਸਤਿਕਤਾ ਹੈ, ਨਾ ਨਾਸਤਿਕਤਾ ਹੈ। ਇੰਜ ਕਹਿ ਲਓ ਇਹ ਨਾਸਤਿਕ ਵੀ ਹੈ, ਕਿਉਂਕਿ ਪਰੰਪਰਾਗਤ ਰਵਾਇਤੀ ਹਰ ਨਜ਼ਰੀਏ ਨੂੰ ਰੱਦ ਕਰਦੀ ਹੈ। ਇਹ ਆਸਤਿਕ ਹੈ, ਇੱਕ ਨਵੇਂ ਨਜ਼ਰੀਏ ਵਿੱਚ ਸੋਚਣ ਤੇ ਸਮਝਣ ਦੀ ਹਦਾਇਤ ਕਰਦੀ ਹੈ। ਦੁਨੀਆ ਦੀ ਹਰ ਸਮਝ ਇਸ ਦੇ ਸਾਹਮਣੇ ਤੁੱਛ ਹੈ। ਇਹੋ ਹੈ ਸਿੱਖ ਨਜ਼ਰੀਆ, ਸਿੱਖੀ ਸੋਚ ਤੇ ਇਸ ਨੂੰ ਜਾਣਨ ਤੇ ਮਾਣਨ ਵਾਲਾ ਬ੍ਰਹਿਮੰਡ ਦੇ ਇਸ ਸਿਸਟਮ ਦਾ ਅੰਗ ਅੰਸ਼। ਇਹ ਧਰਮ ਨਹੀਂ, ਸਗੋਂ ਹਰ ਧਰਮ ਦਾ ਆਧਾਰ ਹੈ। ਗੁਰਬਾਣੀ ਵਿੱਚ ਨਾਨਕ ਨਾਮ ਹੈ ਤੇ ਇਹੋ ਨਾਨਕ ਨਾਮ ਹੀ ਸਿੱਖੀ ਦਾ ਨਜ਼ਰੀਆ ਹੈ। ਹਰ ਸਿੱਖ ਨੂੰ ਇਸ ਨੂੰ ਸਮਝ ਕੇ ਇਸ ਦੇ ਨਾਲ ਜੁੜਨਾ, ਇਸ ਸਮਝ ਦੀ ਚੜ੍ਹਦੀ ਕਲਾ ਤੇ ਇਸ ਸਮਝ ਦੀ ਫਤਿਹ ਦੀ ਕਾਮਨਾ ਕਰਨਾ ਅਸਲ ਵਿੱਚ ਸਰਬੱਤ ਦਾ ਭਲਾ ਹੈ। ਲਿਖ ਦਿੱਤਾ ਹੈ ਤਾਂ ਕਿ ਸਨਦ ਰਹੇ। ਸ਼ੁਕਰੀਆ।